ਦੱਸਦੇ ਕਿ ਸੋਸ਼ਲ ਮੀਡੀਆ ਤੇ ਇੱਕ ਰੀਲ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਲੱਖਾਂ ਹੀ ਕਮੈਂਟ ਆ ਚੁੱਕੇ ਨੇ। ਰੀਲ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਸੋਚਾਂ ਦੇ ਵਿੱਚ ਪੈ ਚੁੱਕੇ। ਵੀਡੀਓ ਇੱਕ ਅਜਿਹੀ ਵੀਡੀਓ ਹੈ ਜਿੱਥੇ ਦਹੇਜ ਦਾ ਬੈੱਡ ਲੈ ਕੇ ਆਉਂਦੀ ਹੈ ਕੁੜੀ, ਪਰ ਅੰਦਰੋਂ ਜੋ ਨਿਕਲਦਾ ਉਸ ਤੋਂ ਬਾਅਦ ਸਭ ਹੈਰਾਨ ਰਹਿ ਜਾਂਦੇ ਨੇ। ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਹਰ ਸਮੇਂ ਹਰ ਕੋਈ ਕੁਝ ਨਾ ਕੁਝ ਕਰਦਾ ਤੁਹਾਨੂੰ ਮਿਲ ਜਾਏਗਾ। ਲੋਕ ਆਪਣੇ ਫ੍ਰੀ ਟਾਈਮ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਦਾ ਖੂਬ ਇਸਤੇਮਾਲ ਕਰਦੇ ਨੇ ਤੇ ਕਈ ਸਾਰੇ ਲੋਕਾਂ ਦਾ ਕੰਮ ਵੀ ਸੋਸ਼ਲ ਮੀਡੀਆ ਤੇ ਨਿਰਭਰ ਕਰਦਾ ਹੈ। ਜਿਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਲੋਕ ਆਏ ਦਿਨ ਕੁਝ ਨਾ ਕੁਝ ਪਾਉਂਦੇ ਰਹਿੰਦੇ ਨੇ, ਉਸ ਤਰ੍ਹਾਂ ਇੱਕ ਤਾਜ਼ਾ ਵੀਡੀਓ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਿਆ। ਅ, ਦੱਸਦੇ ਕਿ ਇਸ ਵੀਡੀਓ ਦੀ ਗੱਲ ਕੀਤੀ ਜਾਵੇ ਤਾਂ ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਡੰਡਾ ਲੈ ਕੇ ਕਮਰੇ ਦੇ ਵਿੱਚ ਜਾਂਦਾ ਨਜ਼ਰ ਆਉਂਦਾ ਹੈ। ਜੀ ਹਾਂ, ਅ, ਜਦੋਂ ਉਹ ਆਪਣੇ ਕਮਰੇ ਦੇ ਬੈੱਡ ਦਾ ਬਾਕਸ ਖੋਲਦਾ, ਉਸ ਤੋਂ ਬਾਅਦ ਉਹ ਹੈਰਾਨ ਹੋ ਜਾਂਦਾ ਹੈ। ਜਾਂ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਵਿਅਕਤੀ ਹੈ ਜਿਹੜਾ ਕਿ ਪਲੰਗ ਤੋਂ ਬਿਸਤਰ ਹਟਾਉਂਦਾ ਹੈ, ਫਿਰ ਦੀਵਾਰ ਨੂੰ ਖੋਲਦਾ ਹੈ ਤੇ ਖੋਲਦੇ ਹੀ ਉਸ ਦੇ ਅੰਦਰ ਉਸ ਨੂੰ ਇੱਕ ਵਿਅਕਤੀ ਲੁਕਿਆ ਹੋਇਆ ਨਜ਼ਰ ਆਉਂਦਾ ਹੈ। ਇੱਕ ਵਿਅਕਤੀ ਜਿਸ ਦੇ ਹੱਥ ਦੇ ਵਿੱਚ ਡੰਡਾ ਫੜਿਆ ਸੀ, ਉਹ ਲੁਕੇ ਹੋਏ ਆਦਮੀ ਨੂੰ ਉਸ ਡੰਡੇ ਦੇ ਨਾਲ ਕੁੱਟਣ ਲੱਗਦਾ। ਹੁਣ ਵੀਡੀਓ ਕਦੋਂ ਦਾ ਹੈ, ਕਿੱਥੋਂ ਦਾ ਹੈ, ਮਾਮਲਾ ਕੀ ਹੈ, ਇਸ ਬਾਰੇ ਤਾਂ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਮਗਰ ਦੱਸਿਆ ਹੀ ਗਿਆ ਕਿ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਹੇਜ ਦੇ ਵਿੱਚ ਔਰਤ ਬੈੱਡ ਲੈ ਕੇ ਆਈ ਸੀ ਤੇ ਉਸ ਦੇ ਵਿੱਚ ਉਸ ਨੂੰ ਫ੍ਰੀ ਲਵਰ ਮਿਲਦਾ, ਜੇ ਫ੍ਰੀ ਲਵਰ ਉਹ ਨਾਲ ਲੈ ਕੇ ਆਉਂਦੀ ਹੈ। ਇਹ ਵੀਡੀਓ ਜੋ ਤੁਸੀਂ ਦੇਖਿਆ ਹੈ, ਇੱਕ ਪਲੇਟਫਾਰਮ ਤੇ ਸਾਂਝਾ ਕੀਤਾ ਗਿਆ ਹੈ। ਦੱਸਦੇ ਕਿ ਸੋਸ਼ਲ ਮੀਡੀਆ ਤੋਂ ਬਾਅਦ ਹੁਣ ਸੁਰਖੀਆਂ ਦੇ ਵਿੱਚ ਵੀ ਬਣਿਆ ਹੋਇਆ ਵੀਡੀਓ। ਇਸ ਵੀਡੀਓ ਬਾਰੇ ਤੁਸੀਂ ਕੀ ਖਿਆਲ ਰੱਖਦੇ ਹੋ, ਕਮੈਂਟ ਕਰਕੇ ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਉਣਾ।